ਇਹ ਉਹ ਹੈ ਕਿਆ ਉਹਦਾ ਨਾਂ ਰਾਜ, ਕਿਆ ਨਾਂ ਰਾਜੇ ਦਾ ਨਾਂ।
Badnaam film ਦੇ ਲਈ ਆਫੀਸ਼ੀਅਲ ਪ੍ਰੈਸ ਕਾਨਫਰੰਸ ਹੈ and Badnaam film starring. Okay Jay Bhai, ready? ਠੀਕ ਹੈ, ਮਾਈਕ ਚੁੱਕੋ ਫਿਰ, ਤੁਹਾਨੂੰ ਪਤਾ ਹੀ ਹੈ।
ਉਸਤਾਦ, ਤੁਸੀਂ ਕੁਰਸੀਆਂ ਡਾਹੀਆਂ, ਅਸੀਂ ਥੱਲੇ ਬੈਠੇ ਨਾ, ਮੇਨ ਬੰਦੇ ਇੰਡਸਟਰੀ ਦੇ।
ਹਾਂਜੀ, ਹੈਲੋ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਸਾਡੀ ਮੇਰੀ ਹਰ ਫਿਲਮ ਦਾ ਹਿੱਸਾ ਬਣਦੇ ਹੋ। ਸੋ ਆਮ ਰੀਅਲੀ ਥੈਂਕਫੁਲ। ਸਾਡੀ ਸਾਰੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਇੱਥੇ ਆਏ। ਸੋ ਪੁੱਛੋ ਜੀ, ਕੀ ਪੁੱਛਣਾ ਤੁਸੀਂ?
ਸੋ ਮੈਂ ਹੀ ਸਟਾਰਟ ਕਰ ਦੇਣਾ।
ਹਾਂਜੀ,
ਸੋ ਤੁਸੀਂ ਟੀਜ਼ਰ 'ਚ ਵੀ ਦੱਸਿਆ ਹੈ ਨਾ ਕਿ ਇੱਕ ਨਵਾਂ ਐਰਾ ਸ਼ੁਰੂ ਹੋਣ ਜਾ ਰਿਹਾ ਪੰਜਾਬੀ ਸਿਨੇਮਾ ਦੇ ਲਈ। ਸੋ ਉਹ ਥੋੜਾ ਐਕਸਪਲੇਨ ਕਰ ਦਿਓ ਵੀ ਕਿੱਦਾਂ, ਉਹ ਕੀ ਥਾਟ ਹੈ।
ਅੱਛਾ, ਤੁਸੀਂ ਇਦਾਂ ਦੀ ਫਿਲਮ ਦੇਖੀ ਹੈ ਪਹਿਲਾਂ ਕਦੀ?
ਸੋ ਪਹਿਲਾਂ ਤੁਸੀਂ ਦੱਸੋ, ਫਿਰ ਮੈਂ।
ਨਹੀਂ, ਅਸੀਂ ਅਹ, ਮੈਨੂੰ ਲੱਗਦਾ ਕਿ big ups to producer Jam Studio, Desi Junction Films, ਕਿਉਂਕਿ ਇਹਨਾਂ ਨੇ ਜਦੋਂ ਕੋਈ ਬੰਦਾ ਫਿਲਮ ਬਣਾਉਂਦਾ ਨਾ ਪੰਜਾਬੀ ਇੰਡਸਟਰੀ ਦੇ ਵਿੱਚ, ਤਾਂ ਹਮੇਸ਼ਾ ਇੱਕ ਫਾਰਮੂਲੇ ਦੇ ਨਾਲ ਫਿਲਮ ਬਣਾਈ ਜਾਂਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਬਟ ਬਹੁਤ ਬਰੇਵ ਪ੍ਰੋਡਿਊਸਰਸ ਹੁੰਦੇ ਨੇ, ਗੌਰਵ ਦੀਕਸ਼ਿਤ ਭਾਜੀ, ਜੱਸੀ ਵੀਰਾ, ਜਿਨ੍ਹਾਂ ਨੇ ਨਾ ਇਹ ਥਾਟ ਲੈ ਕੇ ਆਉਂਦਾ ਕਿ ਅਸੀਂ ਪੰਜਾਬੀ ਇੰਡਸਟਰੀ 'ਚ ਉਹ ਵਾਲਾ ਸਿਨੇਮਾ ਬਣਾਉਣਾ ਆ ਜਿਹਦੇ ਜਿਹਦਾ ਹਲੇ ਗਰੋਇੰਗ ਪੀਰੀਅਡ 'ਚ ਆ, ਜਿਹਦੀ ਤੁਹਾਨੂੰ ਹਲੇ ਬਾਕਸ ਆਫਿਸ ਐਡਾ ਵੱਡਾ ਦੇਖਣ ਲਈ ਮਿਲਿਆ ਨਹੀਂਗਾ, ਜਿਹਦੀ ਹਲੇ ਕੋਈ ਫਿਲਮ ਸੌ ਕਰੋੜ ਹੋਈ ਨਹੀਂ। ਸੋ ਮੈਂ ਚਾਹੁੰਦਾ ਤੁਸੀਂ ਸਾਡੇ ਪ੍ਰੋਡਿਊਸਰ ਲਈ ਇੱਕ ਵਾਰੀ ਤਾਲੀ ਮਾਰ ਦਿਓ ਯਾਰ, ਕਿਉਂਕਿ ਉਹਨਾਂ ਦਾ ਥਾਟ ਆਏ, ਉਹਨਾਂ ਨੇ ਇਸ ਇਸ ਫਿਲਮ ਦੇ ਉੱਤੇ ਇੰਨੇ ਪੈਸੇ ਲਾਏ, ਇੰਨੀ ਵਧੀਆ ਇਸ ਫਿਲਮ ਦੀ ਵਿਜ਼ੂਅਲਾਈਜੇਸ਼ਨ, ਮਨੀਸ਼ ਭੱਟ ਸਰ ਨੇ ਬਹੁਤ ਵਧੀਆ ਇਹਨੂੰ ਡਾਇਰੈਕਟ ਕੀਤਾ। ਐਂਡ ਗੌਰਵ ਦੀਕਸ਼ਿਤ, ਜੱਸੀ ਵੀਰਾ, ਰਵੀ ਭੈਣ, ਜੈਕ ਭਾਜੀ, ਇਹਨਾਂ ਸਾਰਿਆਂ ਨੇ ਨਾ ਇੱਕ ਵੀ ਚੀਜ਼ ਲਈ ਅ, ਕਟੌਤੀ ਨਹੀਂ ਕੀਤੀ ਕਿ ਯਾਰ ਆਹ ਚੀਜ਼ ਫਿਲਮ 'ਚ ਘੱਟ ਕਰ ਦਿਓ, ਆਹ ਚੀਜ਼ ਵਧਾ ਦਿਓ। ਐਂਡ ਮੈਂ ਇਹਨਾਂ ਦਾ ਥੈਂਕਫੁਲ ਹਾਂ। ਐਂਡ ਦੂਸਰਾ ਜਿਹੜਾ thanks ਆ, ਪਹਿਲਾਂ ਮੈਂ thanks ਕਰ ਦੇਣਾ, ਦੂਸਰਾ thanks Jasmine ਜੀ ਦਾ, ਜੋ ਇਸ ਫਿਲਮ ਦੇ ਹਿੱਸੇਦਾਰ ਬਣੇ। ਐਂਡ ਇਹਨਾਂ ਨੇ ਸਾਰੀ ਫਿਲਮ 'ਚ ਬਹੁਤ ਬਾਕਮਾਲ ਕੰਮ ਕੀਤਾ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਸੋ ਉਸ ਤੋਂ ਬਾਅਦ ਸਾਡੇ ਮਨੀਸ਼ ਸਰ, ਮਨੀਸ਼ ਸਾਹਨੀ ਭਾਜੀ, ਜਿਨ੍ਹਾਂ ਨੇ ਫਿਲਮ ਨੂੰ ਡਿਸਟ੍ਰੀਬਿਊਟ ਕਰਨਾ, ਇਹ ਸ਼ੂਟਰ ਫਿਲਮ ਤੋਂ ਜੁੜੇ ਨੇ ਮੇਰੇ ਨਾਲ। ਸ਼ੂਟਰ ਵੀ ਇਹਨਾਂ ਨੇ ਕੀਤੀ ਸੀ, ਮੈਡਲ ਵੀ ਇਹਨਾਂ ਨੇ ਕੀਤੀ ਹੈ, ਇਹ ਵੀ ਇਹੀ ਕਰ ਰਹੇ ਨੇ ਤੇ ਅੱਗੇ ਜੇ ਇਹਨਾਂ ਦਾ ਮੂਡ ਹੋਇਆ, ਸਾਰੀਆਂ ਅੱਗੇ ਵੀ ਇਹੀ ਕਰਨਗੇ। ਐਂਡ ਮਨੀ ਜੀ, ਜਸ਼ਨ ਵੀਰਾ, ਫਲੋ ਫਾਇਰ ਮਿਊਜ਼ਿਕ, ਜਿਨ੍ਹਾਂ ਨੇ ਸਾਡਾ ਮਿਊਜ਼ਿਕ ਬਾਏ ਕੀਤਾ। ਐਂਡ ਮੈਨੂੰ ਲੱਗਦਾ ਕਿ ਗਟਸ ਚਾਹੀਦੇ ਹੁੰਦੇ ਆ। ਅ- ਅਸੀਂ ਪੂਰੀ ਕੋਸ਼ਿਸ਼ ਕੀਤੀ, ਸਾਡੀ ਪੂਰੀ ਟੀਮ ਨੇ, ਕਿ ਇਸ ਫਿਲਮ ਦਾ ਮਿਊਜ਼ਿਕ ਜਿਹੜਾ ਉਹ ਬੈਸਟ ਮਿਊਜ਼ਿਕ ਬਣਾਇਆ ਜਾਵੇ। ਤੇ ਮੈਨੂੰ ਨਹੀਂ ਲੱਗਦਾ ਦੋ ਹਜ਼ਾਰ ਪੱਚੀ ਚ ਰਿਲੀਜ਼ ਹੋਣ ਵਾਲੀਆਂ ਪੰਜਾਬੀ ਫਿਲਮਾਂ 'ਚ ਇੰਨੇ ਸਾਰੇ ਆਰਟਿਸਟ, ਕਿਉਂਕਿ ਤੁਹਾਨੂੰ ਪਤਾ ਬਹੁਤ ਸਾਰੇ ਆਰਟਿਸਟ ਦੀ ਆਪਣੀ ਆਪਣੀ ਰਿਸਪੈਕਟ ਆ, ਐਂਡ ਉਹਨਾਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ, ਕਈ ਆਰਟਿਸਟ ਆ ਜਿਨ੍ਹਾਂ ਦਾ ਪਹਿਲੀ ਵਾਰੀ ਪੰਜਾਬੀ ਫਿਲਮ 'ਚ ਗਾਣਾ ਆ ਰਿਹਾ, ਜਿਨ੍ਹਾਂ 'ਚੋਂ ਅਰਜਨ ਢਿੱਲੋਂ ਵੀਰਾ, ਨਵਾਨ ਸੰਧੂ, ਬੀ ਪ੍ਰਾਕ ਭਾਜੀ, ਜਿਨ੍ਹਾਂ ਨੇ ਬਹੁਤ ਸਪੋਰਟ ਕੀਤਾ ਇਸ ਗਾਣੇ ਲਈ, ਜਾਨੀ ਵੀਰੇ ਨੇ ਕਰਕੇ ਗਾਣਾ ਸਾਡਾ ਡੱਬ ਹੋਇਆ ਸੀ ਪਿਛਲੀਆਂ। ਸੋ ਸਾਰੇ ਆਰਟਿਸਟ, ਸਿਮਰ ਜੀ, ਚੰਦਰਾ ਬਰਾੜ ਐਂਡ ਸਾਰਿਆਂ ਦਾ ਬਹੁਤ ਬਹੁਤ ਧੰਨ- ਧੰਨਵਾਦ। ਐਂਡ ਹੁਣ ਤੁਸੀਂ ਪੁੱਛ ਸਕਦੇ ਜੋ ਤੁਸੀਂ ਪੁੱਛਣਾ ਹੈ।
ਇਹ ਨਵੇਂ ਏਰਾ ਦੀ ਗੱਲ ਕਰਦੇ ਸੀ, ਬਿਗਨਿੰਗ ਆਫ ਨਿਊ ਐਰਾ। ਸੋ ਮੈਨੂੰ ਲੱਗਦਾ ਜਦੋਂ ਇਦਾਂ ਦੇ ਬੰਦੇ, ਜਿਹੜੇ ਇੰਨੇ ਪੈਸ਼ਨੇਟ ਬੰਦੇ ਇਕੱਠੇ ਜੁੜਦੇ ਨੇ, ਅਹ ਜਿਨ੍ਹਾਂ ਦਾ ਖੁਆਬ, ਸੁਪਨਾ, ਵਿਜ਼ਨ ਸਾਰਿਆਂ ਦਾ ਸੇਮ ਹੁੰਦਾ, ਤਾਂ ਉਦੋਂ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੁੰਦੀ ਹੈ। ਉਹ ਜ਼ਰੂਰੀ ਨਹੀਂ ਫਿਲਮਾਂ 'ਚ, ਉਹ ਤੁਸੀਂ ਕੋਈ ਵੀ ਕੰਮ ਕਰਦੇ ਆ, ਜਦੋਂ ਬਹੁਤ ਇਨੋਵੇਟਿਵ ਬੰਦੇ, ਭਾਵੇਂ ਦੋ ਹੋਣ ਭਾਵੇਂ ਤਿੰਨ ਹੋਣ, ਜਦੋਂ ਇਕੱਠੇ ਜੁੜ ਜਾਣ ਤਾਂ ਜੋ ਵੀ ਚੀਜ਼ ਬਣਦੀ ਉਹ ਕਮਾਲ ਬਣਦੀ ਹੈ। ਸੋ ਸਾਡੀ ਕੋਸ਼ਿਸ਼ ਇਹ ਆ ਕਿ ਜੋ ਅਸੀਂ badnaam ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਇਸ ਚੀਜ਼ ਦੀ ਮੈਂ ਗਾਰੰਟੀ ਦਿੰਦਾ ਕਿ ਇਹ ਪੰਜਾਬੀ ਇੰਡਸਟਰੀ 'ਚ ਪਹਿਲਾਂ ਕਦੀ ਨਹੀਂ ਬਣੀ ਇਦਾਂ ਦੀ ਫਿਲਮ। ਐਂਡ ਇਹ ਕੋਈ ਮੈਂ ਗੱਲਾਂ ਗੱਲਾਂ 'ਚ ਨਹੀਂ ਕਹਿ ਰਿਹਾ। ਐਂਡ I think ਕਿ ਜਿਹੜਾ ਟੌਪਿਕ ਚੂਜ਼ ਕੀਤਾ, ਜਿਹੜੇ ਟੌਪਿਕ ਤੇ ਅਸੀਂ ਫਿਲਮ ਬਣਾਈ ਹੈ, ਐਂਡ ਜੋ ਜੋ ਵੀ ਇਸ ਫਿਲਮ ਦੇ ਵਿੱਚ ਫਿਲਮਾਇਆ ਗਿਆ, ਉਹ ਇਦਾਂ ਦਾ ਤੁਸੀਂ ਕੋਈ ਵੀ ਇੱਕ ਸੀਨ ਤੁਸੀਂ ਕਿਸੇ ਹੋਰ ਫਿਲਮ 'ਚ ਨਹੀਂ ਦੇਖੋਗੇ ਜਾਂ ਪਹਿਲਾਂ ਤੁਸੀਂ ਦੇਖਿਆ ਹੋਊਗਾ।
ਓਕੇ, ਸੋ ਕੋਈ ਹੋਰ ਸਵਾਲ ਪੁੱਛਣਾ ਚਾਹੁੰਦਾ?
ਅਹ ਭਾਜੀ ਤੁਸੀਂ ਨਵਾਂ ਹੀ
ਮਾਈਕ ਦੇ ਦੇ ਨਾ, ਮਾਈਕ।
ਲਓ।
ਹਾਂਜੀ,
ਸਤਿ ਸ਼੍ਰੀ ਅਕਾਲ ਜੈ ਵੀਰੇ।
ਸਤਿ ਸ਼੍ਰੀ ਅਕਾਲ ਭਾਈ।
ਨਵੀਂ ਲੁੱਕਸ ਆ ਗਈਆਂ ਤੁਹਾਡੀਆਂ, ਮਤਲਬ ਇਹ ਇਹ ਨਹੀਂ ਕਿਸੇ ਨੇ ਹਾਲੇ ਤੱਕ ਦੱਸਿਆ ਤੁਹਾਡਾ and new curly hairs and ਜਿਹੜੀ ਦਾੜੀ ਹੈ ਤੁਸੀਂ ਕੱਟੀ ਹੈ ਸਾਈਡ ਤੋਂ।
ਅੱਛਾ, ਹਾਂਜੀ ਹਾਂਜੀ, ਜਿਹੜੀ ਫਿਲਮ 'ਚ ਲੁੱਕ ਆ। ਸੋ ਸਾਡੀ ਕੋਸ਼ਿਸ਼ ਇਹ ਹੁੰਦੀ ਹੈ, ਜਦੋਂ ਮੈਂ ਤੁਸੀਂ ਤੁਸੀਂ ਮੇਰੇ ਨਾਲ ਹਰ ਵਾਰੀ ਹਰ ਪ੍ਰੈਸ ਕਾਨਫਰੰਸ 'ਚ ਤੁਸੀਂ ਆਉਂਦੇ, ਮੈਂ ਹਮੇਸ਼ਾ ਇਹ ਕਹਿੰਦਾ ਕਿ ਇੱਕ ਆਰਟਿਸਟ ਦੀ ਜੇ ਫਿਲਮ ਇੱਕ ਲਾਈਨ ਦੇ ਵਿੱਚ ਤੁਸੀਂ ਲਾ ਦੋ ਨਾ, ਤਾਂ ਉਹ ਇਦਾਂ ਨਹੀਂ ਲੱਗਣਾ ਚਾਹੀਦਾ ਕਿ ਯਾਰ ਇੱਕ ਹੀ ਫਿਲਮ ਚੱਲੀ ਜਾਂਦੀ ਹੈ। ਸੋ ਉਹ ਡਿਫਰੈਂਟ ਲੱਗਣੀਆਂ ਚਾਹੀਦੀਆਂ, ਮਤਲਬ ਮੇਰਾ ਮੰਨਣਾ ਇਹ। ਸੋ ਮੈਨੂੰ ਪਰਸਨਲੀ ਇਹ ਫੀਲ ਹੁੰਦਾ ਕਿ ਜੇ ਕੋਈ ਇੰਨੇ ਤੁਹਾਡੇ ਤੇ ਡੇਢ ਸੌ ਬੰਦਾ ਦਾ ਕੰਮ ਕਰਦਾ ਐਵਰੀ ਡੇ, ਫਿਰ ਤੁਹਾਡੀ ਜਾ ਕੇ ਫਿਲਮ ਬਣਦੀ ਹੈ। ਸੋ ਮੈਨੂੰ ਲੱਗਦਾ ਇੰਨੇ ਲੋਕ ਕੰਮ ਕਰਦੇ ਆ ਤਾਂ ਤੁਸੀਂ ਆਪਣਾ ਜੇ ਸੌ ਪਰਸੈਂਟ ਦੇਣਾ, ਤੁਸੀਂ ਪੰਜ ਸੌ ਦਿਓ। ਸੋ ਉਹਦੇ ਲਈ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਵੀ ਆਡੀਅੰਸ, ਜਿਹੜੀ ਸਾਡੀ ਮੇਨ, ਜਿਹਨੂੰ ਮੈਂ ਮੰਨਦਾ ਕਿ ਸਾਡਾ ਰੱਬ ਆ, ਆਡੀਅੰਸ ਨੂੰ ਦੇਖ ਕੇ ਇਹ ਨਹੀਂ ਲੱਗਣਾ ਚਾਹੀਦਾ ਕਿ ਇਹ ਵਾਲੀ ਫਿਲਮ ਮੈਂ ਪਹਿਲਾਂ ਦੇਖੀ ਸੀ, ਇਸ ਤੋਂ ਬਾਅਦ ਇਸੇ ਮੁੰਡੇ ਦੀ ਦੂਜੀ ਫਿਲਮ ਦੇਖੀ, ਅੱਛਾ ਇਹ ਉਹੀ ਹੈ। ਸੋ ਜੇ ਉਹ ਦੇਖਣ ਲਈ ਮੈਨੂੰ ਖੁਦ ਨੂੰ ਡਿਫਰੈਂਸ ਲੱਗ ਰਿਹਾ, ਤਾਂ ਹੀ ਆਡੀਅੰਸ ਇੰਜੋਏ ਕਰਦੀ ਹੈ, ਕਿਉਂਕਿ ਅਸੀਂ ਸਾਰੇ ਐਜ਼ ਅ ਹੋਲ ਟੀਮ ਅਸੀਂ ਕੰਮ ਤਾਂ ਆਪਣੇ ਸਰੋਤਿਆਂ ਲਈ ਕਰ ਰਹੇ ਹਾਂ। ਸੋ ਮੇਰੀ ਕੋਸ਼ਿਸ਼ ਹੁੰਦੀ ਕੁਛ ਨਵਾਂ ਹੋਵੇ ਹਰ ਵਾਰ। So I'm I'm trying, I will keep trying.
All the best.
Thank you so much.
Mic ਦੇ ਦਿਓ ਬਾਈ ਇੱਧਰ, ਮਾਈਕ ਦੇ ਦਿਓ।
ਹਾਂਜੀ, ਅੱਛਾ, ਮੈਂ ਕਿਹਾ ਮੈਨੂੰ ਕਹਿ
ਤੁਹਾਡੇ ਬਿਨਾਂ ਸਵਾਦ ਨਹੀਂ ਆਉਂਦਾ ਨਾ ਫਿਰ ਤੁਹਾਡੇ ਨਾਲ ਗੱਲ ਕਰਨ।
ਨਹੀਂ ਨਹੀਂ ਭਾਈ ਲੋ।
ਮੈਂ ਰੋਜ਼ ਹੀ ਹੁੰਦਾ ਵੀਰੇ।
ਜਦੋਂ ਤੁਹਾਡੀ ਫਿਲਮ ਆਉਂਦੀ ਹੈ ਤਾਂ ਇਹ ਤਾਂ ਗੱਲ ਵੱਖਰੀ ਹੈ ਕਿ ਐਕਸ਼ਨ ਦੀ ਤਾਂ ਘਾਟ ਹੋਣੀ ਚਾਹੀਦੀ ਨਹੀਂ। ਜੇ ਜੱਟ ਵਿਗੜੇ ਮੇਰੇ ਆਪਣਾ ਪ੍ਰੋਮਿਸ ਹੋਇਆ ਸੀ ਕਿ ਵੀ ਜਿਹੜੀ ਅਗਲੀ ਫਿਲਮ ਆ ਉਹ ਵੀ ਇਸ ਤੋਂ ਅੱਗੇ ਦੀ ਹੋਏਗੀ, ਨੈਕਸਟ ਲੈਵਲ ਹੋਗੀ ਐਕਸ਼ਨ। ਪਿਛਲੀਆਂ ਫਿਲਮਾਂ ਦੇ ਨਾਲੋਂ ਇਸ ਫਿਲਮ ਦੇ ਵਿੱਚ ਕਿੰਨੀ ਕੁ ਇੰਪਰੂਵਮੈਂਟ ਕੀਤੀ ਐਕਸ਼ਨ ਵਾਈਜ਼?
ਤੁਸੀਂ ਮੈਨੂੰ ਦੱਸੋ, ਮੇਰੀ ਕਿਸੇ ਫਿਲਮ ਦਾ ਪਹਿਲਾ ਗਾਣਾ ਇਦਾਂ ਦਾ ਰਿਲੀਜ਼ ਹੋਇਆ?
ਨਹੀਂ।
ਸੋ ਮੈਨੂੰ ਲੱਗਦਾ ਕਿ ਮੈਂ ਕੋਸ਼ਿਸ਼ ਹੀ ਇਹ ਕਰਦਾ ਕਿ ਹਰ ਵਾਰੀ ਕੁਝ ਫਰੈਸ਼ ਕੀਤਾ ਜਾਵੇ ਜਿਹੜਾ ਮੈਂ ਪਿਛਲੀਆਂ ਫਿਲਮਾਂ 'ਚ ਅਟੈਂਪਟ ਨਹੀਂ ਕੀਤਾ। ਸੋ ਅਸੀਂ ਪਹਿਲੀ ਵਾਰੀ ਮੈਨੂੰ ਤੁਸੀਂ ਰੋਮਾਂਸ ਕਰਦੇ ਇਸ ਫਿਲਮ ਦੇ ਵਿੱਚ ਦੇਖੋਗੇ ਤੁਸੀਂ, ਐਂਡ ਜਿਹੜਾ ਇਸ ਫਿਲਮ ਦੇ ਵਿੱਚ ਕਰੈਕਟਰ ਅਸੀਂ ਪਲੇ ਕੀਤਾ ਆ, ਬਾਦਸ਼ਾਹ ਹੈ ਉਹਦਾ ਨਾਮ, ਘਰ ਦਾ ਨਾਮ ਸ਼ੇਰਾ, ਤੇ ਫਿਲਮ ਦੇ ਵਿੱਚ ਉਹਨੂੰ ਬਾਹਰਲੇ ਲੋਕ ਬਾਦਸ਼ਾਹ ਕਹਿੰਦੇ ਨੇ। ਉਹ ਬਹੁਤ ਹੀ ਬਹੁਤ ਹੀ ਐਂਟਰਟੇਨਿੰਗ ਕਰੈਕਟਰ ਆ, ਤੁਸੀਂ ਬਹੁਤ ਖੁਸ਼ ਹੋਵੋਗੇ ਉਹਨੂੰ ਦੇਖ ਕੇ। ਐਂਡ ਮੈਂ ਪਿਛ ਇਹ ਨਹੀਂ ਮੈਂ ਕਹਿੰਦਾ ਮੈਂ ਪਿਛਲੀਆਂ ਫਿਲਮ ਤੋਂ ਬੈਟਰ ਕਰਦਾ, ਮੈਂ ਇਹ ਇਹ ਜ਼ਰੂਰ ਕਹਿੰਦਾ ਕਿ ਮੈਂ ਹਰ ਫਿਲਮ 'ਚ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਦੋਂ ਮੈਂ ਪਿਛਲੀ ਫਿਲਮ ਕਰਦਾ ਸੀ, ਮੈਂ ਉਹਦੇ 'ਚ ਵੀ ਇਹੀ ਕੋਸ਼ਿਸ਼ ਕਰਦਾ ਸੀ ਕਿ ਇਹ ਡਿਫਰੈਂਟ ਹੋਣੀ ਚਾਹੀਦੀ ਹੈ। So I try to make different characters in the movie and ਮੈਂ ਉਹੀ ਪਲੇ ਕਰਦਾ ਤੇ ਮੈਨੂੰ ਲੱਗਦਾ ਕਿ ਉਹੀ ਤੁਸੀਂ ਸਾਰੇ ਉਹਨੂੰ ਪਿਆਰ ਦਿੰਦੇ ਆ। So that's it.
Action ਦੇ ਨਾਲ ਨਾਲ ਮਤਲਬ ਪਿਆਰ ਦੇ ਮਾਮਲੇ
ਤੁਸੀਂ ਤੁਸੀਂ ਐਕਸ਼ਨ ਦੀ ਗੱਲ ਕਰਦੇ ਹੋ, ਇਸ ਫਿਲਮ 'ਚ ਤੁਹਾਨੂੰ ਐਕਸ਼ਨ ਬਹੁਤ ਘੱਟ ਲੱਗਣਾ।
ਨਹੀਂ ਨਹੀਂ ਐਕਸ਼ਨ ਦੇ ਮਤਲਬ ਜੈਸਮਿਨ, ਤੁਹਾਡੇ ਲਈ ਸਵਾਲ ਹੈ ਇੱਕ ਮੇਰਾ।
ਹਾਂਜੀ
ਤੁਸੀਂ ਪਹਿਲਾਂ ਵੀ ਫਿਲਮਾਂ ਦੇਖੀਆਂ ਜੈ ਦੀਆਂ ਸਾਰੀਆਂ?
ਜੀ।
ਜੀ, ਮਤਲਬ ਕਿ ਐਕਸ਼ਨ ਹੀਰੋ ਜਦੋਂ ਪਿਆਰ ਕਰਦਾ ਹੈ ਤੇ ਤੁਹਾਨੂੰ ਕਿਵੇਂ ਦਾ ਲੱਗਿਆ ਤੁਹਾਨੂੰ? ਤੁਹਾਨੂੰ ਕਦੇ ਇਹ ਨਹੀਂ ਲੱਗਿਆ ਵੀ ਪਿਆਰ ਕਰਦਾ ਕਰਦਾ ਕਿਤੇ ਹੋਰ ਹੀ ਨਾ ਕਿਤੇ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, thank you for coming. Jay actually, he is very shy. ਜਦੋਂ ਇਹ ਮੇਰੇ ਨਾਲ ਰੋਮਾਂਟਿਕ ਸੀਨ ਵੀ ਕਰ ਰਿਹਾ ਸੀ, he was very shy. ਸੀ ਕਰ ਕਰ, ਮੈਨੂੰ ਮਾਰ ਮਾਰ ਕੇ ਕਰਾਇਆ। ਸੇ I think ਜਦੋਂ ਐਕਸ਼ਨ ਹੀਰੋ ਰੋਮਾਂਸ ਕਰਦਾ ਤੇ ਹੋਰ ਸੋਹਣਾ ਲੱਗਦਾ, because you know there is this typical image of guys, young, tall, handsome, but when you see their softer side, ਤਾਂ ਕੁੜੀਆਂ ਨੂੰ ਹੋਰ ਵੀ ਚੰਗਾ ਲੱਗਦਾ। So I think romance will look very good on Jay.
ਜੈ ਵੀਰੇ, ਸਤਿ ਸ਼੍ਰੀ ਅਕਾਲ। ਅਹ ਵੀਰੇ, ਤੁਹਾਡਾ ਅਹ ਗਾਣੇ ਵੀ ਬਹੁਤ ਸੰਗੇ ਅਹ ਚੰਗੇ ਲੱਗੇ ਤੇ ਟੀਜ਼ਰ ਵੀ, ਸਾਰਾ ਕੁਝ ਬਹੁਤ ਸੋਹਣਾ ਲੱਗਿਆ ਔਰ ਰੋਮਾਂਟਿਕ ਮੋਡ ਇਸ ਵਾਰ ਦੇਖਣ ਨੂੰ ਮਿਲ ਰਿਹਾ।
thank you.
ਗੁਲਾਬ ਦੇ ਫੁੱਲ ਵਾਲਾ ਸੀਨ ਸੀਗਾ ਇੱਕ,
ਹਾਂਜੀ ਹਾਂਜੀ, ਸਟਾਰਟਿੰਗ ਜਦੋਂ ਸ਼ੁਰੂ ਕੀਤੀ ਹੈ,
ਤਾਂ ਉਹਦੇ 'ਚ ਤੁਸੀਂ ਕਿਹਾ ਵੀ ਮੈਂ ਇਹ ਪਹਿਲਾਂ ਵੀ ਕਿ- ਮਤਲਬ ਇਹ ਦੂਜੀ ਦੂਜਾ ਤੁਹਾਨੂੰ ਦੇ, ਹਾਂ, ਤੇ ਪਹਿਲਾ ਮਾਂ ਨੂੰ।
ਦੂਸਰੀ ਔਰਤ ਤੇ ਮੈਂ ਲਾ ਰਿਹਾ। ਹਾਂਜੀ
ਤਾਂ ਅਸੀਂ ਵੈਸੇ ਵੀ ਦੇਖਦੇ ਹਾਂ ਤੁਹਾਡਾ ਆਪਣੀ ਮਦਰ ਦੇ ਨਾਲ ਬਹੁਤ ਪਿਆਰ ਹੈਗਾ, ਤੇ ਮੈਂ ਚਾਹਾਂਗਾ ਇੱਕ ਵਾਰੀ ਉਹ ਫੀਲਿੰਗ ਐਕਸਪ੍ਰੈਸ ਕਰ ਦਿਓ ਜੋ ਉਹ ਸੀਨ ਦੇ ਵਿੱਚ ਵੀ ਪਾਈ ਗਈ ਹੈ।
ਜੀ ਜੀ ਜੀ।
ਤੁਸੀਂ ਸੁਜੈਸਟ ਕੀਤਾ ਸੀ ਜਾਂ ਲਿਖਿਆ ਹੀ ਇਦਾਂ ਗਿਆ ਸੀ?
ਇਹ ਬੇਸਿਕਲੀ ਇਹ ਸੀਨ ਜਿਹੜਾ ਨਾ, ਇਹ ਫਿਲਮ ਦੇ ਵਿੱਚ ਜੈਸਮੀਨ ਨੂੰ ਇੰਪ੍ਰੈਸ ਕਰਨ ਲਈ ਸੀਨ ਆ ਕਿ ਜੈਸਮੀਨ ਨੂੰ ਇੰਪ੍ਰੈਸ ਕਰਦਾ, ਜੈਸਮੀਨ ਨੂੰ ਉਹ ਝੂਠ ਬੋਲ ਕੇ ਕਿਤੇ ਗਿਆ ਹੁੰਦਾ। ਤੇ ਸੀਨ ਦੀ ਸ਼ੁਰੂਆਤ ਹੀ ਇੱਥੋਂ ਸ਼ੁਰੂ ਹੁੰਦੀ ਹੈ ਕਿ ਜੈਸਮੀਨ ਨੇ ਪਹਿਲੀ ਵਾਰ ਮੈਨੂੰ ਤਿਆਰ ਹੋਏ ਨੂੰ ਦੇਖਿਆ ਹੁੰਦਾ ਫਿਲਮ 'ਚ, ਤਾਂ ਮੈਨੂੰ ਕਹਿੰਦੀ ਹੈ ਕਿ ਅੱਜ ਕਿਆ ਬਾਤ ਹੈ ਕਿ ਅੱਜ ਤੇਰੇ ਰੰਗ ਬਦਲੇ ਪਏ ਨੇ। ਤਾਂ ਉਹਨੂੰ ਮੈਂ ਕਹਿੰਦਾ ਕਿ ਜਦੋਂ ਤੂੰ ਜ਼ਿੰਦਗੀ 'ਚ ਹੋਵੇਂ ਤੇ ਰੰਗ ਨਾ ਬਦਲਣ, ਇਦਾਂ ਨਹੀਂ ਹੋ ਸਕਦਾ। ਸੋ ਇੱਥੋਂ ਇਹ ਸੀਨ ਦੀ ਸ਼ੁਰੂਆਤ ਹੁੰਦੀ ਆ। ਸੋ ਫਿਲਮ ਦਾ ਹੀ ਸੀਨ ਆ ਜਦੋਂ ਉਹ ਆਪਣੀ ਬੇਬੇ ਦੇ ਗੁਲਾਬ ਦਾ ਫੁੱਲ ਲਾਉਂਦਾ ਪਹਿਲਾਂ, ਤੇ ਉਸ ਵਾਈਲ ਡੂਇੰਗ ਸ਼ੂਟ, ਮਤਲਬ ਇਹ ਸੀਨ ਦਾ ਸ਼ੂਟ ਕਰਦੇ ਸੀ ਜਦੋਂ, ਉਦੋਂ ਇੰਪਰੋਵਾਈਜ਼ ਹੋਇਆ ਸੀ ਕਿ ਆਪਾਂ ਗੁਲਾਬ ਦਾ ਫੁੱਲ ਜਿਹੜਾ ਆ ਉਹ ਲਾਉਂਦੇ ਆ। ਪਹਿਲੀ ਵਾਰੀ ਬੇਬੇ ਦੇ ਲਾਇਆ ਸੀ, ਦੂਜਾ ਆਪਾਂ ਜੈਸਮੀਨ ਦੇ ਲਾਉਂਦੇ ਆ।
ਕਦੀ।